ਸਤਿ ਸ੍ਰੀ ਅਕਾਲ ਜੀ। ਬਹੁਤ ਟਾਈਮ ਦੀ ਵੇਟ ਚੱਲਦੀ ਪਈ ਸਵਰਾਜ ਪਲੇਟਫਾਰਮ ਵਾਲੀ ਵੀ ਤੇ ਹੋਰ ਵੀ ਜੋ ਤਬਦੀਲੀਆਂ ਇਹਦੇ 'ਚ ਕੀਤੀਆਂ ਉਹ ਆਪਾਂ ਤੇਜੀ ਵੀਰ ਤੋਂ ਪੁੱਛਾਂਗੇ। ਇੱਕ ਸਾਲ ਹੀ ਹੋ ਗਿਆ ਹਨਾ ਤੇਜੀ ਵੀਰੇ ਵਿਆਹ ਹਵਾ ਜੀ ਉੱਡੀ ਨੂੰ, ਆਪਾਂ ਨੂੰ ਵੀ ਫੋਨ ਆਉਂਦੇ ਹੁੰਦੇ ਸੀ।
ਹੋ ਗਿਆ ਜੀ। ਹਾਂਜੀ ਹਾਂਜੀ, ਸਾਲ ਸਾਲ। ਹਾਂਜੀ ਹਾਂਜੀ।
ਸਾਰਿਆਂ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਤੁਹਾਨੂੰ ਵੀ ਜੀ। ਪਹੁੰਚਣ ਲੱਗੇ ਇੱਥੇ ਸਾਡੇ ਕੋਲ।
ਸਵਰਾਜ ਨੇ ਇਸ ਸਾਲ 'ਚ ਤਾਂ ਮੈਂ ਕਹਿੰਦਾ ਦੋ ਤਿੰਨ ਪਟਾਕੇ ਪਾਤੇ ਹਨਾ, ਜਿਵੇਂ ਇੱਕ ਤਾਂ ਪੰਦਰਾਂ ਅਗਸਤ ਤੇ, ਉਦੋਂ ਵੀ ਆਪਾਂ ਚਲੋ ਗਿਫਟ ਹੀ ਲਾ ਲਓ, ਆਪਣੇ ਲਈ ਤਾਂ ਇਹੀ ਹੁੰਦਾ ਗਿਫਟ, ਹੋਰ ਕਿਸੇ ਕੰਪਨੀ ਨੇ ਨਹੀਂ ਸੀ ਕੀਤਾ, ਆਪਣੇ ਨੇ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਜੋ ਵੀ ਕੰਪਨੀ ਦਾ ਹੁੰਦੀ ਸੋਚ ਹੈ ਨਾ। ਨਹੀਂ ਨਹੀਂ, ਹਾਂਜੀ ਹਾਂਜੀ
ਤੇ ਉਦੋਂ ਪਹਿਲਾਂ ਇਹਦਾ ਆਹ ਚੇਂਜ ਕਰਕੇ ਜਿਹਦੀ ਲੁੱਕ, ਹੁਣ ਇਸ ਵਾਰੀ ਹੋਰ ਪਟਾਕਾ ਪਾਤਾ ਜੋ ਵੀਰੇ।
ਹਾਂਜੀ,
ਇਹਦੀ ਵੇਟ ਬਹੁਤ ਚਿਰ ਦੀ ਸੀਗੀ। ਆਪਣੇ ਦਲਜੀਤ ਇਧਰੋਂ ਉਂਗਲਾਂ ਪਾਸੇ ਕਰ ਲਾ, ਵਿੱਚ ਆ ਜਾਂਦੀਆਂ ਹੁੰਦੀਆਂ, ਧਿਆਨ ਨਾਲ। ਇਹਦੀ ਵੇਟ ਤਾਂ ਨਾ ਮੈਂ ਕਹਿੰਦਾ ਵੀ ਪਤਾ ਹੀ ਨਹੀਂ ਇਸ ਚੀਜ਼ ਨੇ ਕਿੰਨਾ ਟਾਈਮ ਲਵਾਇਆ। ਜਿੰਨੇ ਕਿੰਨੇ ਫੋਨ ਕਰਨਾ ਬਾਈ ਕਦੋਂ ਆਊਗਾ, ਕਦੋਂ ਆਊਗਾ।
ਸਹੀ ਗੱਲ ਹੈ ਜੀ। ਬਹੁਤ ਜ਼ਿਆਦਾ ਡਿਮਾਂਡ ਇਸ ਸਾਲ ਤੋਂ ਹੀ ਹੋ ਗਿਆ ਸੀਗਾ,
ਹਾਂ ਤੇ ਲਓ ਜੀ ਆ ਗਿਆ। ਤੇ ਪਲੇਟਫਾਰਮ ਵੀ ਐਡਾ ਘੈਂਟ ਆਇਆ ਨਾ, ਮੈਂ ਕਹਿੰਦਾ ਦੁੱਖ ਤੋੜ ਹੀ, ਖੁੱਲਾ ਡੁੱਲਾ ਬਾਹਲਾ ਬਾਹਲਾ ਜ਼ਿਆਦਾ ਖੁੱਲਾ ਡੁੱਲਾ। ਆਹ ਪੈਡਲ ਆਪਣੇ ਇਹ ਵੀ ਚੇਂਜ ਹੋ ਗਏ ਹਨਾ।
ਬਹੁਤ ਜ਼ਿਆਦਾ ਚੇਂਜਿੰਗ ਆ। ਹਾਂ, ਇਹ ਪੈਂਡਲ ਵੀ ਚੇਂਜ ਹੋ ਗਏ,
ਕਲੱਚ ਪਲੇਟ ਦਾ ਜਿਹੜਾ ਸਿਸਟਮ ਆ ਉਹ ਪਹਿਲਾਂ ਉਹ ਚੇਂਜ ਆ।
ਉਹ ਵੀ ਚੇਂਜ ਆ, ਕਲੱਚ ਵੀ ਚੇਂਜ ਚੇਂਜ ਆ, ਕਲੱਚ ਵੀ
ਅੱਛਾ, ਕਲੱਚ ਤੋਂ ਲੈ ਕੇ ਪਿੱਛੇ ਪਿੱਛੇ ਸਾਰਾ ਚੇਂਜ, ਪਿਛਲਾ ਹਿੱਸਾ ਵੀ,
ਸਾਰਾ ਚੇਂਜ ਹੈ ਜੀ, ਮਗਰਲਾ ਹਿੱਸਾ ਵੀ ਚੇਂਜ ਹੈ,
ਇੰਜਣ ਉਹੀ ਆ।
ਇੰਜਨ ਉਹੀ
ਤੇ ਇੱਕ ਇਹਦਾ ਕਲਰ ਚੇਂਜ ਕੀਤਾ ਹਨਾ।
ਆ। ਹਾਂ, ਕਲਰ ਟੈਂਗੋ ਆ ਗਿਆ ਇਹ।
ਇਹ ਟੈਂਗੋ ਮਤਲਬ ਆਪਾਂ ਸ਼ਾਈਨਿੰਗ ਜੀ ਵਾਲਾ ਕਹਿ ਸਕਦੇ ਹਾਂ।
ਹਾਂ, ਸਾਈਨਿੰਗ ਆ ਗਿਆ, ਮੈਟੈਲਿਕ ਆ ਗਿਆ ਇਹ।
ਆ ਦਿਖਾ ਦੀ ਵੀਰੇ ਲਾਗੇ ਆ ਕੇ,
ਹਾਂ, ਗੱਡੀ ਨੂੰ ਆਇਆ ਕਲਰ ਇਹ, ਉਹੀ ਕਲਰ ਹੈ ਇਹ ਟੈਂਗੋ।
ਕਲਰ ਵੱਲੋਂ ਵੀ ਨਾ ਬੰਬ ਬੁਲਾਤੇ ਜਟਾ।
ਹਾਂਜੀ
ਇੱਕ ਚੀਜ਼ ਨਾ ਮੈਨੂੰ ਸਵਰਾਜ ਦੀ ਜਿਹੜੀ ਗੱਲੋਂ ਮੈਂ ਥੋੜਾ ਜਿਹਾ ਫੈਨ ਆ ਇਸ ਚੀਜ਼ ਤੋਂ, ਜਦੋਂ ਹਾੜ ਆਏ ਨਾ ਐਤਕੀ, ਕੱਲਾ ਇਹ ਹੀ ਸੀ ਪਤੰਦਰ ਜਿਹੜਾ ਤੁਰਿਆ ਫਿਰਦਾ ਇਹ,
ਹਾਂਜੀ। ਹਾਂ, ਪਾਣੀ ਵੀ ਕਲਰ ਇਹ, ਕਿਉਂਕਿ ਜਿਹੜੇ ਸੁੱਕੇ ਹੁੰਦੇ ਉਹ ਥੱਲੇ ਰਹਿੰਦੇ, ਪਾਣੀ ਜਾ ਵੜਦਾ ਹੁੰਦਾ ਚ।
ਉਹ ਇੱਥੇ ਕਿ ਆ ਜਾਂਦੇ ਆ।
ਹਾਂ, ਇਹ ਉੱਚਾ ਕਰਕੇ ਆ ਵੀ ਟਰੈਕਟਰ ਡੁੱਬ ਜੂ ਸਾਰਾ, ਤੇ ਇਹ ਪਾਣੀ ਬਾਹਰ ਰਹਿੰਦਾ ਪਾਣੀ ਬਾਹਰ।
ਹਾਂ, ਇਹ ਤਾਂ ਵੀ ਚੱਲੀ ਜਾਂਦਾ।
ਹਾਂਜੀ
ਇਹ ਕੰਪਨੀ ਨੇ ਨਾ ਪਤਾ ਨਹੀਂ ਸ਼ੁਰੂ ਤੋਂ ਜ਼ਿਆਦਾ ਇਹਨਾਂ ਦੇ ਦਿਮਾਗ 'ਚ ਸੀਗਾ,
ਹਾਂਜੀ ਹਾਂਜੀ।
ਹੁਣ ਇਹਦੀ ਲੋੜ ਬਹੁਤ ਪਈ। ਤੇ ਮੈਂ ਵੇਖਦਾ ਰਿਹਾ ਵੀਡੀਓ, ਚਲੋ ਜਾਂਦੇ ਰਹੇ ਉੱਥੇ, ਕੱਲਾ ਸਵਰਾਜ ਹੀ ਸੀ ਜਿਹੜੇ ਵੀਰ ਅੱਖਾਂ ਬੰਦ ਕਰਕੇ ਇਹਨੂੰ ਪਿੰਜ ਦਿੰਦੇ ਸੀ ਵਿੱਚ।
ਹੂੰ ਹੂੰ
ਦੇਖੋ ਜਮਰੂਦ ਦੇ ਝੋਟੇ ਵਾਲੇ ਨੇ ਤਾਂ ਵੈਸੇ ਟਾਇਰ ਬੜੇ ਤਗੜੇ ਪਾਏ ਪਤੰਦਰ ਨੇ, ਉਹ ਤਾਂ ਕਿਸ਼ਤੀ ਨਾਲੋਂ ਜ਼ਿਆਦਾ ਕੰਮ ਲੈ ਗਏ ਉਹਦੇ ਤੋਂ।
ਸਹੀ ਗੱਲ, ਵੱਡੇ ਉਹ ਤਾਂ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਵੀਰੇ ਫੋਰ ਵੀਲ ਵੀ ਆਪਾਂ ਨੂੰ ਮਿਲੂਗਾ ਐਂ ਐਂ
ਫੋਰ ਵੀਲ ਵੀ ਆਊਗਾ, ਬਸ ਸੋਮਵਾਰ ਆਪਣੇ ਕੋਲੇ ਆ ਜਾਊਗਾ।
ਸੋਮਵਾਰ ਆ ਜੂ ਵੀ।
ਹਾਂਜੀ,
ਤੇ ਬੁਕਿੰਗਾਂ ਇਹਦੀਆਂ ਚਾਲੂ ਹੀ ਹੋਣੀਆਂ।
ਬੁਕਿੰਗਾਂ ਚਾਲੂ ਇਹਨਾਂ ਦੀਆਂ।
ਤੇ ਇੱਕ ਵੀਰੇ ਆਪਣੀ ਕੰਪਨੀ ਨੇ ਵੀ ਜਿਵੇਂ ਉਹ ਰੇਟ ਘੱਟ ਕੀਤਾ ਜੀ ਐਸ ਟੀ ਵਾਲਾ, ਘੱਟ ਹੀ ਆ ਨਾ ਆਪਣਾ ਵੀ, ਬਸ ਠੀਕ ਵੀ ਪਹਿਲਾਂ ਨਾਲੋਂ ਆਪਾਂ ਇਹਨੂੰ ਸਸਤਾ ਕਹਿ ਸਕਦੇ ਹਾਂ।
ਉਹ ਜੀ ਐਸ ਟੀ, ਹਾਂਜੀ, ਉਹ ਜੀ ਐਸ ਟੀ ਕੱਟ ਗਏ ਆ। ਹਾਂਜੀ ਹਾਂਜੀ। ਹਾਂ, ਰੇਟ ਘੱਟ ਆ।
ਹਾਂ, ਉਹ ਆਈਡੀਆ ਜਾਂ ਵੀਰੇ ਵੀਹ ਤੀਹ ਹਜ਼ਾਰ ਦਾ ਫਰਕ ਪਿਆ ਹੋਊਗਾ ਕਿ ਜ਼ਿਆਦੇ?
ਜੀ ਐਸ ਟੀ ਸੱਤ ਪਰਸੈਂਟ ਘਟ ਗਈ, ਬਾਰਾਂ ਪਰਸੈਂਟ ਸੀ ਟਰੈਕਟਰ ਦੇ ਉੱਤੇ।
ਸੱਤ ਪਰਸੈਂਟ ਘਟ ਗਈ ਆ।
ਹਾਂ, ਸੱਤ ਪਰਸੈਂਟ ਘਟ ਗਈ, ਪੰਜ ਪਰਸੈਂਟ ਰਹਿ ਗਈ ਹੈ। ਪਹਿਲਾਂ ਬਾਰਾਂ ਪਰਸੈਂਟ ਸੀ ਟਰੈਕਟਰ ਤੇ।
ਵਾਹ ਠੀਕ। ਤੇ ਇਹਦਾ ਆ ਗਿਆ ਹਿੱਸਾ ਪਿਛਲਾ।
ਹਾਂ, ਇਹ ਮਗਰਲਾ ਹਿੱਸਾ ਆ ਗਿਆ, ਡਬਲ ਪੀਟੀਓ ਆ ਗਿਆ ਇਹ।
ਅੱਛਾ, ਡਬਲ
ਹਾਂ, ਪੰਜ ਸੌ ਚਾਲੀ ਪੰਜ ਸੌ ਚਾਲੀ ਇੱਕ ਪੀਟੀਓ।
ਈ ਪੰਜ ਸੌ ਚਾਲੀ ਈ।
ਹਾਂ ਹਾਂ, ਚੱਕਰ ਬਾਅਦ ਬਾਕੀ ਹੋਰ ਆ, ਥੱਲੇ ਉਤਰਨ ਦੀ ਲੋੜ ਨਹੀਂ, ਉੱਪਰ ਬੈਠਾ ਹੀ ਬੰਦਾ ਗੇਅਰ ਚੇਂਜ, ਹਾਂ, ਚੇਂਜ ਕਰ ਸਕਦਾ ਉੱਤੋਂ।
ਓਕੇ, ਚੱਕਰ ਵਧਾ ਘਟਾ ਸਕਦਾ।
ਫਿਰ ਇਹਦਾ ਸਾਈਨ ਵੀ ਵਿੱਚ ਆਊਗਾ ਪੀਟੀਓ ਚੱਲਦੀ ਦਾ, ਵੀ ਪੀਟੀਓ ਚੱਲ ਰਹੀ ਹੈ।
ਵੈਰੀ ਗੁੱਡ। ਅੱਛਾ, ਪੀਟੀਓ ਦਾ ਉਹ ਮੀਟਰ ਤੇ ਆਪਣਾ ਪਤਾ ਲੱਗੂਗਾ।
ਹਾਂ, ਉਹ ਦੱਸੋ ਮੀਟਰ 'ਚ ਦੱਸੂਗਾ। ਹਾਂਜੀ, ਸਾਰੇ ਚੀਜ਼ਾਂ ਦੀ ਸਾਈਨ ਵਿੱਚ ਕਰਦੇ।
ਓਕੇ,
ਹੈਂਡ ਬ੍ਰੇਕ ਲੱਗੇ ਤਾਂ ਹੈਂਡ ਬ੍ਰੇਕ ਦਾ ਵੀ ਦਊਗਾ ਵੀ ਹੈਂਡ ਬ੍ਰੇਕ ਲੱਗੇ ਆ, ਪੀਟੀਓ ਦਾ ਵੀ ਆਊਗਾ, ਠੀਕ ਹੈ ਨਾ।
ਉਹਦਾ ਵੀ ਆਊਗਾ। ਇਹ ਵੀਰੇ ਹਿੱਸਾ ਇਹ ਕਰਾਰੋ ਦਾ ਕਿ ਇਹਦਾ ਆਪਦਾ
ਇਹ ਕੰਪਨੀ ਨੇ ਆਪਦੀ ਈ ਪੀ ਆਈ ਹਿੱਸਾ ਇਹ।
ਈ ਪੀ ਹਿੱਸਾ?
ਹਾਂਜੀ
ਪਹਿਲਾਂ ਨਾਲੋਂ ਨਿੱਗਰ ਕਰਤਾ ਹਨਾ ਹਿੱਸਾ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਜਿਹੜੇ ਪਹਿਲੇ ਸਵਰਾਜ ਦਾ ਦੇਖਦੇ ਹਾਂ ਉਹ ਛੋਟਾ
ਹਾਂ, ਇਹ ਚੇਂਜ ਟੈਕਨੋਲੋਜੀ ਚੇਂਜ ਕਰਤੀ, lift ਦੇ ਪੱਚੀ ਸੌ ਕੇਜੀ ਕਰਤੀ lift ਇਹਦੀ।
ਕੇ ਜੀ। ਵੈਰੀ ਗੁੱਡ ਯਾਰ, ਪਹਿਲਾਂ ਨਾਲੋਂ ਵੱਡਾ ਵੱਡਾ ਜਿਹਾ ਲੱਗਦਾ ਆਪਣੇ ਜਗਤਾਰ।
ਹਾਂਜੀ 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 ਹਾਂਜੀ।
ਦੂਜੇ ਵਿਖਾ ਦੀ ਹਿੱਸਾ ਪਹਿਲਾਂ ਨਾਲੋਂ ਨਾ, ਪਹਿਲਾਂ ਤਾਂ ਸਿੱਧੇ ਐਕਸਲ ਆਉਂਦੇ ਸੀ ਤੇ ਹੁਣ ਗੱਲਬਾਤ ਐਤਕੀ ਤਾਂ ਐਂਡ ਕਰਤਾ ਗੱਲਬਾਤ ਹਨਾ।
ਨਹੀਂ, ਪੂਰੇ ਹੈਵੀ ਆ।
ਹੁਣ ਨਹੀਂ ਕੋਈ ਕਮੀ ਪਤੰਦਰਾ, ਕੋਈ ਕਹਿ ਕੇ ਵਿਖਾਵੇ ਵੀ ਹੁਣ ਵੀ ਕੋਈ ਕਮੀ ਹੈ।
ਇਹ ਆਹ ਤਾਂ ਬਹੁਤ ਹੈਵੀ ਕਰਦੇ ਆ ਚੀਜ਼ਾਂ।
ਮਾਲੇ ਜਾਂਦੇ ਹਨਾ। ਆਹ ਲਿੰਕਾਂ ਦਾ ਚਲੋ ਇਸ ਗੱਲ ਤੋਂ ਤਾਂ ਸਵਰਾਜ ਸ਼ੁਰੂ ਤੋਂ ਹੀ ਜਾਣਿਆ ਜਾਂਦਾ ਨਾ। ਤਾਈਆਂ ਜਿਹੜੇ ਆਪਣੇ ਉਹ ਹਰੇ ਸਵਰਾਜ ਆ ਪੁਰਾਣੇ ਹੱਲੇ ਤੱਕ ਚੱਲੀ ਜਾਂਦਾ ਨਾ, ਲਿੰਕਾਂ ਨਾਲ ਦੀਆਂ ਹੀ ਆ।
ਹੂੰ
ਮਜ਼ਬੂਤੀ ਦਾ ਤਾਂ ਪਹਿਲੇ ਦਿਨ ਹੀ ਨਾ ਧਿਆਨ। ਦੇਖ, ਚਾਰ ਨਟ ਲਾਏ ਇਹਨੂੰ ਹੀ। ਇਹ ਨਹੀਂ ਹੈਗਾ ਵੀ ਕਿਤੇ ਇੱਥੇ ਕਾਲ।
ਨਹੀਂ, ਬਹੁਤ ਜ਼ਿਆਦਾ ਸੋਧ। ਬਾਕੀ ਫੇਰ ਹੋਰ ਆ, ਡਿਸਪੈਂਸ ਲੌਕ ਕਰਤਾ ਇਹਨੂੰ, ਸਲਿੱਪ ਗੇਅਰ ਜਿਹਨੂੰ ਕਹਿੰਦੇ ਨੇ ਆਪਾਂ।
ਹੂੰ, ਅੱਛਾ, ਉਹ ਵੀ ਲੱਗਿਆ, ਪਹਿਲਾਂ ਨਹੀਂ ਸੀ ਆਉਂਦਾ।
ਹਾਂ, ਉਹ ਵੀ ਆ ਗਿਆ ਇਹਦੇ ਚ। ਪਹਿਲਾਂ ਨਹੀਂ ਸੀ ਆਉਂਦਾ, ਪਚਵੰਜਾ ਨੂੰ ਨਹੀਂ ਸੀ ਆਉਂਦਾ ਹੈਗਾ ਉਹ, ਇਹਨੂੰ ਪਚਵੰਜਾ ਨੂੰ ਵੀ ਦਿੱਤਾ ਹੋਇਆ ਇਹਨਾਂ ਨੇ, ਠੀਕ ਹੈ ਨਾ।
ਅੱਛਾ, ਪਹਿਲਾਂ ਨਹੀਂ ਸੀ। ਹਾਂ ਸੱਚ, ਸਵਰਾਜ ਦੇ ਵੀ ਇੱਕ ਕਮੀ ਕਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ, ਇਹ ਵੀ ਕਰਤਾ। ਫਿਰ lift ਵੀ ਆਪਣੀ ਦੂਜੀ ਕਰਤੀ ਬਟਨ ਵਾਲੀ, ਵੀ ਜਿਵੇਂ ਆਪਾਂ ਕਿਸੇ ਬੀਜਣ ਵਾਲੀ ਮਸ਼ੀਨ ਤੇ ਆ, ਇੱਕ ਥਾਂ ਤੇ lift ਬੰਨ੍ਹ ਲਈ ਆ, ਬਿੰਦੇ ਬਿੰਦੇ ਆਪਾਂ ਨੂੰ ਲੀਵਰ ਛੇੜਨ ਦੀ ਲੋੜ ਨਹੀਂ, ਆਹ ਬਟਨ ਤੇ ਬਸ lift ਨੱਪੋ, ਚੱਕੀ ਜਾਣੀ ਹੈ, ਇਹ ਤੇ ਡਿੱਗ ਪੈਣੀ ਇੱਕਦਮ।
ਲੈ ਵੀ। ਹਾਂ, ਹੂੰ, ਉਹਨੇ ਵੈਰੀ ਗੁੱਡ। ਆ ਜਾ ਵੀ ਸ਼ੇਰਾ ਅੱਗੇ। ਬੜਾ ਕਹਿੰਦੇ ਹੁੰਦੇ ਸੀ ਸਵਰਾਜ ਨੂੰ ਸਲਿੱਪ ਗੇਅਰ ਨਹੀਂ ਆਉਂਦਾ, ਚੱਕ ਆ ਗਿਆ। lift ਉਹ ਵੀ ਪਹਿਲਾਂ ਨਾਲੋਂ ਚੇਂਜ ਕਰਤੀ ਆ। lift ਦੇ ਲੀਵਰ ਲੂਵਰ ਐਨ ਜਮਾਂ ਸੀਟ ਦੇ ਕੋਲ ਕਰ ਦਿੱਤੇ ਐਨ। ਬਾਕੀ ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ, ਪੈਡਲ ਆਹ ਵਾਲੇ ਚੇਂਜ ਹੋ ਗਏ।
ਲੋਗੋ ਵੀ ਚੇਂਜ ਹੋ ਗਿਆ ਆਪਣਾ।
ਅੱਛਾ, ਲੋਗੋ ਚੇਂਜ ਹੋ ਗਿਆ,
ਹਾਂ, ਲੋਗੋ ਮੀਟਰ 'ਚ ਵੀ ਲੋਗੋ ਬਹੁਤ ਸੋਹਣਾ ਕਰਤਾ, ਇਹ ਸਟੀਅਰਿੰਗ 'ਚ ਵੀ।
ਦਿਖਾਉਣੇ ਉਹ ਵੀ।
ਹਾਂ, ਸਟੀਅਰਿੰਗ ਦਾ ਲੋਗੋ ਵੀ ਚੇਂਜ ਹੋ ਗਿਆ।
Very good.
ਹਾਂ,
ਮੈਂ ਕਹਿੰਦਾ ਐਤਕੀ ਤਾਂ ਨਾ ਪਤੰਦਰਾਂ ਵਿਹਲੇ ਬਹਿ ਕੇ ਜਿਵੇਂ ਡਿਜ਼ਾਈਨ ਕੀਤਾ ਹੁੰਦਾ ਨਾ।
ਨਹੀਂ ਨਹੀਂ, ਬਹੁਤ ਜ਼ਿਆਦਾ ਵਧੀਆ ਬਣਾਤਾ।
ਆਹ ਚੀਜ਼ ਕਹਿੰਦੇ ਸੀ ਪ੍ਰੋਟੈਕ ਜਿਹੜਾ ਨਾਲ ਇਹਦੇ ਆਊਗਾ।
ਹਾਂ, ਪ੍ਰੋਟੈਕ
ਤੇ ਇੰਜਨ ਤਾਂ ਉਹੀ ਆ ਵੀਰੇ ਪਹਿਲਾਂ ਵਾਲਾ ਹੀ ਵੀ ਪਹਿਲਾਂ ਵਾਲਾ।
ਇੰਜਨ। ਹਾਂ, ਇੰਜਨ ਸੇਮ ਹੀ ਆ ਉਹੀ। ਹਾਂ ਹਾਂ, ਇੰਜਨ ਉਹੀ ਆ।
ਲਓ ਜੀ, ਕਰੋ ਚੈੱਕ ਇੰਜਨ ਦੇ ਵੀ ਕਰੋ ਦਰਸ਼ਨ, ਸਾਰੇ ਵੀਰਾਂ ਨੂੰ ਪਤਾ ਹੀ ਆ।
ਕੀ ਹਾਲ ਆ ਭਰਾ? ਹੋਰ ਸੈੱਟ ਹੈ? ਵਧੀਆ।
ਤਿੰਨ ਸਿਲੰਡਰ।
ਹਾਂ ਹਾਂ,
ਇੰਜਨ ਦੇ ਵਿੱਚ ਕੋਈ ਬਦਲਾਅ ਨਹੀਂ। ਤੇ ਵੀਰੇ, ਇਹਦਾ ਆਹ ਸਮਝਾ ਦਿਓ ਮਾੜਾ ਜਿਹਾ, ਸਮਾਰਟ ਕਨੈਕਟ।
ਹਾਂਜੀ, ਇਹ ਆਇਆ ਜੀ, ਜਿਵੇਂ ਹੁਣ ਆਪਣਾ ਮੋਬਾਈਲ ਦੇ ਨਾਲ ਅਟੈਚ ਹੋ ਜਾਣਾ ਇਹ ਜੀਪੀਐਸ ਸਿਸਟਮ।
ਓਕੇ, ਹਾਂ
ਕਿਤੇ ਵੀ ਟਰੈਕਟਰ ਚੱਲਦਾ ਜਾਂ ਆਪਣਾ ਹੁਣ ਕਈ ਵਾਰੀ ਆਪਣਾ ਡਰਾਈਵਰ ਚਲਾਉਂਦਾ ਵਾ, ਉਹ ਕਿੰਨੇ ਆਰਪੀਐਮ ਤੇ ਚਲਾ ਰਿਹਾ ਵਾ, ਉਹ ਵੀ ਆਪਾਂ ਨੂੰ ਪਤਾ ਲੱਗੂਗਾ।
ਹਾਂ,
ਡੀਜ਼ਲ, ਹਾਂ, ਸਾਰਾ ਕਿੰਨਾ ਡੀਜ਼ਲ ਰਹਿ ਗਿਆ, ਕਿਹੜੇ ਏਰੀਏ 'ਚ ਚੱਲਦਾ, ਕਿੰਨੀ ਪੈਲੀ ਵਾਹੀ ਆ, ਸਾਰਾ ਦੱਸੂਗਾ।
ਫੋਨ ਤੇ ਪਤਾ ਲੱਗ ਜਾਊ, ਉਹ ਵੀ ਪਤਾ ਲੱਗੂਗਾ। ਬੱਲੇ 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 ਬੱਲੇ, ਆਹ ਤਾਂ ਯਾਰ ਸਵਾਦ ਹੀ ਆ ਗਿਆ ਫਿਰ ਹਨਾ।
ਹਾਂਜੀ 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 ਇਹ ਲਾ ਕੇ ਹੀ ਆਉਣਾ ਇਹਦੇ।
ਇਹ ਇਹਦੇ ਕੋਈ ਐਕਸਟਰਾ ਪੈਸਾ ਤਾਂ ਨਹੀਂ ਵੀ ਵਿੱਚ ਹੀ ਆਉਣਾ?
ਨਹੀਂ, ਵਿੱਚ ਹੀ ਕੋਸਟ ਹੈ ਇਹਦੀ। ਹਾਂਜੀ।
ਕਿਉਂਕਿ ਕਈ ਵਾਰੀ ਹੋ ਜਾਂਦਾ ਨਾ, ਕਈ ਕੰਪਨੀਆਂ ਕਹਿ ਨਹੀਂ ਵੀ ਐਕਸਟਰਾ ਪੈਸੇ ਦਿਓ ਫੇਰ, ਵੀ ਇਹ ਨਾਲ ਹੀ ਹਨਾ।
ਨਹੀਂ ਨਹੀਂ ਨਹੀਂ, ਵਿੱਚ ਹੀ ਹੈ ਜੀ। ਹਾਂਜੀ ਹਾਂਜੀ
ਵੀਰ ਭਰਾ ਜਿਵੇਂ ਜਿਵੇਂ ਪਤਾ ਲੱਗਦਾ ਸਾਰੇ ਤੁਰੇ ਆਉਂਦੇ ਵੇਖਣ ਹਨਾ, ਇਹਦੇ ਨਾਲ ਮੇਲਾ ਲੱਗਾ ਰਹਿਣਾ ਤੁਹਾਡੇ।
ਹਾਂਜੀ ਹਾਂਜੀ। ਇਹ ਤਾਂ ਜੀ ਡੇਲੀ ਫੋਨ ਆਉਂਦੇ ਸੀ ਕਿ ਬਈ ਕਿੱਦਣ ਆਊਗਾ ਟਰੈਕਟਰ, ਹਨਾ, ਤੇ ਵੇਟਿੰਗ ਸੀਗੀ ਸਭ ਨੂੰ ਇਹ।
ਹਾਂ, ਆਪਾਂ ਨੂੰ ਬਹੁਤ ਟਾਈਮ ਦੀ ਵੇਟ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਇਹਦੇ ਚ ਸ਼ਟਲ ਵਾਲਾ ਵੀ ਆਊਗਾ ਕਿ ਨਹੀਂ?
ਨਹੀਂ, ਸੈਟਲ ਹਜੇ ਨਹੀਂ, ਹਜੇ ਤਾਂ ਦੋ ਮਾਡਲ ਹੀ ਆਉਣੇ ਆ, ਫੋਰ ਵੀਲ ਤੇ ਟੂ ਵੀਲ ਇਹ।
ਹੱਲੇ ਨਹੀਂ, ਫੋਰ ਵੀਲ ਤੇ ਟੂ ਵੀਲ ਵੀ ਸ਼ਟਲ ਵਾਲਾ ਸਮਾਂ ਪੈ ਕੇ ਆ ਜਾ।
ਹਾਂਜੀ, ਦੋ ਮਾਡਲ ਹੀ ਆਉਣੇ ਹਜੇ। ਹਾਂ, ਸਮਾਂ ਪਾ ਕੇ ਕੰਪਨੀ ਦੇ।
ਆਪਣੇ ਦਲਜੀਤ ਉੱਤੇ ਚੜ ਜਾਣ, ਜਗਜੀਤ ਸੌਰੀ ਮੈਂ ਭੁੱਲ ਜਾਣਾ, ਉੱਤੇ ਚੜ ਜਾ ਤੇ ਸਟੀਅਰਿੰਗ ਵਿਖਾਇਆ ਵੀਰਾਂ ਨੂੰ, ਜਿਹੜਾ ਇਹਦਾ ਲੋਗੋ ਚੇਂਜ ਹੋਇਆ। ਇਹ ਆ ਚੀਜ਼, ਮੀਟਰ ਮੂਟਰ ਪੂਰੇ ਘੈਂਟ ਕਰ ਦਿੱਤੇ ਆ।
ਠੀਕ ਆ,
ਸਵਾਦ ਲਿਆ ਤਾਂ ਯਾਰ, ਕਾਰ ਹੀ ਬਣਾਤੀ ਪਤੰਦਰਾਂ ਨੇ ਹਨਾ,
ਅਸਲ ਤੇਰਾਂ ਮਾਡਲ
ਬਹੁਤ ਚੇਂਜਿੰਗ ਆ ਹੁਣ।
ਉਹ ਵੀ ਨਵਾਂ ਕਢਾਇਆ।
ਬਾਹਲਾ ਜ਼ਿਆਦੇ ਹਨਾ।
ਹੂੰ
ਮੈਂ ਕਿਹਾ ਪਤੰਦਰਾਂ ਕਾਰ ਹੀ ਬਣਾਤੀ ਯਾਰ, ਬਾਹਲਾ ਘੈਂਟ ਆ ਸਿਸਟਮ।
ਸਿਰਾ ਹੀ ਲਾਤਾ ਹੁਣ, ਜਿਹੜੀਆਂ ਕਮੀਆਂ ਸੀ ਸਾਰੀਆਂ ਕੱਢਤੀਆਂ ਹੁਣ।
ਹਾਂ, ਸਭ ਸਭ ਜਿਹੜੀ ਕੰਪਨੀ
ਗੇਅਰ ਗੇਅਰ ਵੀ ਚੇਂਜ ਕਰਤਾ ਹੁਣ।
ਗੇਅਰ ਕਿਵੇਂ ਚੇਂਜ ਕੀਤੇ?
ਜਿਵੇਂ ਆਹ ਅੱਗੇ ਹਾਈ ਲੋ ਨਿਊਟਰਲ ਸਿੱਧਾ ਇੱਥੋਂ ਲੱਗਦਾ ਹੁੰਦਾ ਸੀਗਾ, ਹਾਂ, ਉਹ ਵੀ ਇਹ ਚੇਂਜ ਕਰਤਾ।
ਹਾਂ, ਆਹ ਆੜਾ ਇੱਧਰ ਦੇ, ਪਹਿਲਾਂ ਤਾਂ ਹਾਈ ਲੋ ਸੀਗਾ।
ਹਾਂ, ਇੱਥੋਂ ਆ ਮੀਡੀਅਮ, ਇੱਥੇ ਨਿਊਟਰਲ, ਮਗਰ ਹਾਈ, ਤੇ ਇੱਥੇ ਇੱਧਰ ਨੂੰ ਲੋ।
ਹੂੰ ਹਾਂ, ਮਗਰ ਹਾਈ, ਇੱਧਰ ਨੂੰ ਲੋ, ਵੀ ਹੁਣ ਨਿਊਟਰਲ ਹੁੰਦਾ, ਪਹਿਲਾਂ ਸਿੱਧਾ ਹੀ ਸੀਗਾ।
ਹਾਂ, ਵਿਚਾਲੇ ਨਿਊਟਰਲ। ਪਹਿਲਾਂ ਦੋ ਥਾਈਂ ਨਿਊਟਰਲ ਹੁੰਦਾ ਸੀ ਸਿੱਧੇ ਸੀ, ਮੀਡੀਅਮ ਲੋ, ਨਿਊਟਰਲ, ਮੀਡੀਅਮ, ਹਾਈ।
ਹੂੰ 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 ਹੁਣ ਇਹਨਾਂ ਨੇ ਉਹ ਵੀ ਚੇਂਜ ਕਰਤਾ।
ਹਾਂਜੀ, ਹੁਣ ਉਹ ਦੂਜਾ ਗੇਅਰ ਕਰਤਾ ਚੇਂਜ ਇਹਨਾਂ ਨੇ, ਮੀਡੀਅਮ ਹਾਈ ਐ ਸਿੱਧਾ, ਲੋ ਪਹਿਲੀ ਸਾਈਡ ਲੋ।
ਮੈਂ ਕਹਿੰਦਾ ਝੋਟਿਆ ਹੁਣ ਤਾਂ ਕੋਈ ਕਮੀ ਛੱਡੀ ਹੀ ਨਹੀਂ, ਹੁਣ ਤਾਂ ਐਨ ਬੰਬ ਬੁਲਾਤੇ ਪਤੰਦਰਾਂ ਨੇ। ਹਾਂ, ਲੋਗੋ ਲਾਗੋ ਸਾਰੇ ਕੋਈ ਚੀਜ਼ ਆਹ ਦੇਖ ਲੈ, ਰੇਸ ਵਾਲਾ ਹਿਸਾਬ ਕਿਤਾਬ ਦੇਖ ਲੈ, ਇਹ ਵੀ ਘੈਂਟ ਆ। ਇਹ ਨਹੀਂ ਹੈਗਾ ਵੀ ਰੇਸ ਕਿਤੇ ਦੂਜੀ ਤਰ੍ਹਾਂ ਹਿਸਾਬ ਕਿਤਾਬ। ਤੈਨੂੰ ਦੱਸੀ ਹੈ ਨਾ, ਐਤਕੀ ਤਾਂ ਨਾ ਵਿਹਲੇ ਬਹਿ ਕੇ ਮਕੈਨਿਕ ਜਿਹੜੇ ਵੀਰ ਨੇ ਡਿਜ਼ਾਈਨ ਕੀਤਾ,
ਕਿਉਂਕਿ ਫਿਊਚਰ ਇੰਨੇ ਕੁ ਜ਼ਿਆਦਾ ਹੁਣ ਚੇਂਜ ਆ, ਜਿਹੜੀ ਵੀ ਅੱਜ ਦੇ ਟਾਈਮ 'ਚ ਲੋੜ ਆ ਫਿਊਚਰ ਦੀ, ਉਹ ਸਾਰੇ ਚੇਂਜ। ਪੀਟੀਓ ਡਬਲ ਦੀ ਸੀਗੀ, ਉਹ ਵੀ ਆ ਗਈ ਆ।
ਉਹ ਵੀ ਆ ਗਿਆ,
ਡਿਸਪੈਂਸ ਲੌਕ ਦਾ ਸੀ, ਉਹ ਵੀ ਆ ਗਿਆ।
ਉਹ ਵੀ ਆ ਗਿਆ।
lift ਪਾਵਰ ਸੀ, ਉਹ ਪੱਚੀ ਸੌ ਕਰਤੀ ਆ, ਠੀਕ ਹੈ ਨਾ।
ਹਾਂ, ਕਿਉਂਕਿ ਇੰਪਲੀਮੈਂਟ ਭਾਰੇ ਆ।
ਫਿਰ ਅੱਗੇ ਹੁੰਦਾ ਸੀ ਜਿਵੇਂ ਆਪਣਾ ਹੁਣ ਫੋਰ ਵੀਲ ਆਉਂਦੇ ਸੀ ਤਾਂ ਪਤਾ ਨਹੀਂ ਸੀ ਲੱਗਦਾ ਵੀ ਫੋਰ ਵੀਲ ਲੱਗਾ, ਉਹ ਸਾਈਨ ਵਿੱਚ ਆਊਗਾ ਫੋਰ ਵੀਲ ਦਾ, ਪੀਟੀਓ ਤੇ ਚੱਲਦਾ ਨਾ, ਮੀਟਰ 'ਚ ਸਾਰਾ ਦੱਸੂਗਾ ਵੀ ਆਹ ਚੀਜ਼ ਆ।
ਹੂੰ ਵੀ ਮੀ ਹਾਂ, ਮੀਟਰ ਸਾਰਾ ਡਿਜੀਟਲ ਕਰਤਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਦੀ ਆ ਗਈ ਬ੍ਰੇਕ, ਹੈਂਡ ਬ੍ਰੇਕ ਹਨਾ ਵੀਰੇ,
ਹਾਂ, ਇਹ ਹੈਂਡ ਬ੍ਰੇਕ ਆ ਗਏ।
ਇਹ ਹੈਂਡ ਬ੍ਰੇਕ ਆ, ਪੀਟੀਓ ਦਾ ਗੇਅਰ ਆ ਗਿਆ।
ਇਹ ਵੀਰੇ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਕਰਨ ਲਈ ਪਿਛਲੇ ਪੀਟੀਓ ਦੇ ਚੱਕਰ ਵੀ ਡਰਾਈਵਰ ਦੇ ਕੋਲ ਹੀ ਉੱਪਰ ਬਹਿ ਕੇ।
ਇਹ ਪੀਟੀਓ ਦੇ ਚੱਕਰਾਂ ਨੂੰ ਵੀਰੇ ਉੱਪਰ ਬੈਠਾ ਹੀ ਇੱਥੋਂ ਪੀਟੀਓ ਦਾ ਲੱਗੂਗਾ ਉੱਪਰ ਬੈਠਾ ਹੀ।
ਹੂੰ, ਵੀ ਥੱਲੇ ਉਤਰਨ ਦੀ ਲੋੜ ਨਹੀਂ।
ਫਿਰ ਡਿਸਟ੍ਰੀਬਿਊਟਰ ਦਾ ਲੀਵਰ ਸੀ, ਉਹ ਅੱਗੇ ਮਗਰ ਬਾਂਹ ਕਰਕੇ ਲਿਆਉਣਾ ਪੈਂਦਾ ਸੀ।
ਹੂੰ,
ਹੁਣ ਜਮਾ ਪੱਟ ਦੇ ਨਾਲ ਬਰਾਬਰ ਹੀ ਆਪਣਾ
ਹਾਂ,
ਤੇ ਜਿਹੜਾ ਆਹ ਲੀਵਰ ਆਹ ਛੋਟਾ ਵਿਚਾਲੜਲਾ।
ਉੱਥੇ ਆ ਗਿਆ ਲੈਫਟ ਕੋਲੇ।
ਸੀਟ ਦੇ ਕੋਲ ਹੀ।
ਕਿਹੜਾ ਜੀ? ਉਹ ਪੀਟੀਓ ਗੇਅਰ ਆ ਵੀਰੇ ਪੰਜ ਸੌ ਚਾਲੀ ਦੇ ਆਪਣਾ ਗੇਅਰਾਂ 'ਚ ਤੇ ਸਿੱਧੀ ਪੀਟੀਓ ਰਿਵਰਸ ਕਰਨੀ ਤਾਂ ਉਹ ਚੀਜ਼ ਤਾਂ ਉਵੇਂ ਜਿਵੇਂ ਆਉਂਦੀ ਆਪਣੀ।
ਉਹ ਪੀਟੀਓ ਦਾ ਗੇਅਰ ਆ ਵੀਰੇ। ਹੂੰ,
ਇਹਦੇ ਕੀ ਕਰਤਾ ਬਈ ਹਿਸਾਬ ਫਿਰ ਇਹਨਾਂ ਨੇ ਹੁਣ?
ਇੱਕ ਮਿੰਟ ਬਾਈ, ਉਹ ਤੁਹਾਨੂੰ ਬਾਅਦ ਚ ਦੱਸਦੇ ਆ ਸਾਰਾ ਕੁਝ ਵੀਰੇ ਨੂੰ। ਮਾੜੀ ਜਿਹੀ ਵੀਡੀਓ ਸਾਡਾ ਛੇਤੀ ਛੇਤੀ ਐਂਡ ਕਰ ਦਿੰਨੇ ਆ। ਸੀਟ ਵੀ ਖੁੱਲੀ ਡੁੱਲੀ।
ਸੀਟ ਵੀ ਚੇਂਜ ਕਰਤੀ ਆ, ਉਹਦੇ ਕੰਫਰਟੇਬਲ ਕਰਤੀ ਸੀਟ, ਵੱਡੀ ਕਰਤੀ।
ਹੂੰ, ਢੋ ਵੀ ਚੌੜੀ ਕਰਤੀ, ਸਾਰਾ ਕੁਝ।
ਹਾਂ ਥੋੜ੍ਹੀ, ਹਾਂ ਚੇਂਜ ਕਰਤੀ ਸੀਟ।
ਕਿਰਸ ਨਹੀਂ ਕੀਤੀ ਐਤਕੀ,
ਹਾਂਜੀ ਹਾਂਜੀ,
ਮੈਡ ਮੂਡ ਨਾਲ ਹੀ ਆ। ਆਪਸ਼ਨ ਦਿੱਤੀ ਆ ਇਹਨਾਂ ਨੇ, ਆ ਦੇ ਆਉਣ ਵਾਲੇ ਸਮੇਂ 'ਚ ਕਰਨਗੇ ਹਨਾ।
ਜੋ ਕੋ ਚੇਂਜਿੰਗ ਸਾਰਾ। ਹਾਂ ਹਾਂ
ਕੰਪਨੀ ਧਿਆਨ 'ਚ ਰੱਖਿਆ ਸਾਰਾ ਕੁਝ। ਥੱਲੇ ਵਿਖਾ ਦੇ ਜਗਤਾਰ, ਟਰੈਕਟਰ ਦੀ ਕੋਈ ਰਹਿ ਨਾ ਜਾਵੇ। ਹਿੱਸਾ ਇਹਦਾ ਅਗਲਾ ਆ ਗਿਆ ਐਡਜਸਟੇਬਲ, ਇਹ ਵੀ ਦਿਖਾ ਦੇ ਜਗਤਾਰ ਹਿੱਸੇ ਦਾ।
ਇਹ ਵੀ ਅੱਗੇ ਨਾਲ ਬਹੁਤ ਹੈਵੀ ਕਰਤਾ।
ਹੂੰ ਹੂੰ
ਬਹੁਤ ਫਰਕ ਕਰਤਾ ਹਾਂ ਪਹਿਲਾਂ ਨਾਲੋਂ ਨਾ। ਇਹ ਵੀ ਚੇਂਜ ਕਰਤਾ,
ਲੋਗੋ ਆ, ਲੋਗੋ ਵੀ ਆਪਣਾ ਚੇਂਜ ਆ।
ਇਹ ਵੀ ਚੇਂਜ ਆ। ਹਾਂ,
ਲੋਗੋ ਨਾ ਸਾਰਾ ਸਟਿੱਕਰ ਚੇਂਜ ਆ।
ਮੈਂ ਕਹਿੰਦਾ ਬੰਬ ਬੁਲਾ ਤੇ ਪਤੰਦਰਾ ਬੰਬ, ਇਹ ਸਿਰਾ ਲਾਤਾ ਸਿਰਾ ਇਸ ਵਾਰੀ। ਬਾਕੀ ਆਪਾਂ ਨੂੰ ਸਟਾਰਟ ਕਰਕੇ ਵਿਖਾਉਣਾ ਮੈਂ ਆਵਾਜ਼ ਬੁਝ। ਚਾਬੀ ਵਿੱਚ ਹੀ ਆ ਵੀਰੇ?
ਵਿੱਚ ਹੀ ਹੋਊ ਚਾਬੀ ਹੈਗੀ ਆ।
ਹੈਗੀ ਆ। ਵਾਹਿਗੁਰੂ ਵਾਹਿਗੁਰੂ। ਲਓ ਜੀ, ਸਵਰਾਜ ਬਹੁਤ ਟਾਈਮ ਦੇ ਕਰਦੇ ਸੀ ਸਵਰਾਜ। ਸਵਰਾਜ ਇਹ ਆਪਣੇ ਇੰਜਨ ਤੋਂ ਪਿੱਛੇ ਪਿੱਛੇ ਸਾਰਾ ਹੀ ਚੇਂਜ ਆ, A to Z ਹਨਾ।
tank ਟੈਂਕੀ ਵੀ ਚੇਂਜ ਕਰਤੀ ਇਹਦੀ, ਪਲਾਸਟਿਕ ਦੀ ਸੱਤ ਲੀਟਰ ਦੀ ਕਰਤੀ।
ਅੱਛਾ, ਡੀਜ਼ਲ ਟੈਂਕ ਵੱਡਾ ਕਰਤਾ।
ਡੀਜ਼ਲ ਟੈਂਕ ਵੱਡਾ ਕਰਤਾ, ਪਲਾਸਟਿਕ ਦਾ ਕਰਤਾ
ਬੱਲੇ ਤੇਰੇ ਬੱਲੇ। ਮੈਂ ਕਹਿੰਦਾ ਵੱਡੇ ਟਰੈਕਟਰ ਵਾਲਾ ਕੰਮ ਸਾਰਾ ਹੀ ਕਰਤਾ ਹਨਾ, ਕਿਉਂਕਿ lift ਦੀ ਆਪਾਂ ਲੋੜ ਸੀ ਉਹ ਵੀ ਚੱਕ ਤੇ ਫੱਟੇ, ਪੀਟੀਓ ਦੀ ਜ਼ਰੂਰਤ ਸੀ ਉਹ ਵੀ ਓਕੇ ਹੋ ਗਿਆ।
ਸਾਰਾ ਹੀ ਸਾਰਾ। ਹਾਂਜੀ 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 lift ਤੋਂ ਤਾਂ ਪਹਿਲਾਂ ਵੀ ਨਹੀਂ ਸੀ ਪਰਵਾਹ, ਦੋ ਹਜ਼ਾਰ kg ਸੀਗੀ lift.
ਆਪਾਂ ਦੇਖਦੇ ਹਾਂ ਮੇਲਿਆਂ ਦੇ ਟਰਾਲੀ ਟਰੂਲੀ ਚੱਕਣ ਨੂੰ, ਹਾਂ ਇਹੀ ਚੱਕਦਾ ਸੀ ਤੇ ਪਰ ਅੱਗੇ ਨਾਲੋਂ ਵੀ ਪੰਜ ਸੌ ਹੋਰ ਵਧਾਤੀ ਹੈ ਨਾ।
ਹਾਂ ਵੀ ਕੋਈ ਪਰਵਾਹ ਹੀ ਨਹੀਂ ਗਈ ਸੀਗੀ, ਤੇ ਹੁਣ ਹੋਰ ਵਧਾਤੀ ਇਹ 'ਚ। ਹਾਂਜੀ ਹਾਂਜੀ, ਪਹਿਲਾਂ ਦੋ ਹਜ਼ਾਰ ਸੀਗੀ, ਹੁਣ ਪੱਚੀ ਸੌ
ਪਹਿਲਾਂ ਦੋ ਹਜ਼ਾਰ ਸੀਗੀ ਮੈਨੂੰ ਲੱਗਦਾ, ਦੋ ਹਜ਼ਾਰ ਸੀ ਤੇ ਟੈਂਕ ਵੱਡਾ ਆ ਗਿਆ।
Diesel tank.
ਹੂੰ, ਤੇ ਆਹ ਜਿਹੜਾ ਗੇਅਰ ਵੀਰੇ ਨੇ ਦੱਸਤਾ, ਪਹਿਲਾਂ ਸਿੱਧਾ ਹੀ ਸੀਗਾ, ਹੁਣ ਇਹ ਨਿਊਟਰਲ ਹੋਇਆ ਕਰੂਗਾ ਜਿਵੇਂ ਆਪਣੇ।
ਇਹ ਚੇਂਜ ਕਰਤਾ। ਹਾਂ ਹੁਣ ਵਿਚਾਲੇ ਨਿਊਟਰਲ, ਅੱਗੇ ਦੋ ਥਾਈਂ ਨਿਊਟਰਲ, ਅੱਗੇ ਤਾਂ ਇੱਥੋਂ ਲੋ ਨਿਊਟਰਲ, ਮੀਡੀਅਮ, ਨਿਊਟਰਲ ਤੇ ਹਾਈ ਸਿੱਧਾ ਐ ਲੱਗਦਾ ਸੀਗਾ, ਹੁਣ ਇਹ ਚੇਂਜ ਕਰ।
ਹਾਂ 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 ਹਾਂ, ਹੁਣ ਇਹ ਚੇਂਜ ਕਰਤਾ। ਤੇ ਲੀਵਰ ਵੀ ਪੂਰੇ ਨਿੱਗਰ ਆ, ਸਵਰਾਜ ਨਾ ਰੁਪਈਆ ਖਰਚਣ ਲੱਗੇ ਉਹ ਨਹੀਂ ਕਰਦਾ ਕਿਰਸ, ਜਿਵੇਂ ਆਹ ਵੀ ਲਾ ਲਓ ਤੁਸੀਂ, ਇਹ ਵੀ ਐ ਨਹੀਂ ਹੈਗਾ ਵੀ ਸਿੱਧੇ ਜਿਹੇ ਲਾ ਤੇ।
ਇਹ ਹੀਟ ਗਾਰਡ ਜਿਵੇਂ ਹੁਣ ਵੀ ਤੱਤੀ ਹਵਾ ਵਾ, ਟਾਇਰਾਂ ਨੂੰ ਉਹ ਨਹੀਂ ਲੱਗਦੀਗੀ।
ਹੂੰ, ਹੀਟ ਗਾਰਡ ਪੂਰਾ ਪੱਕਾ ਕੰਮ ਕੀਤਾ।
ਹਾਂ ਹੂੰ।
ਤੇ ਪਿਛਲਾ ਹਿੱਸਾ ਸਾਰਾ ਕਲੱਚ ਦੀ ਹਾਂਡੀ ਤੋਂ ਲੈ ਕੇ ਪਿੱਛੇ ਸਾਰਾ ਆਪਦਾ ਡਿਜ਼ਾਈਨ ਵੀ ਉਹ ਚੇਂਜ ਹੀ ਕਰ ਦਿੱਤਾ ਪਹਿਲਾਂ ਨਾਲੋਂ ਸਾਰਾ। ਬਾਕੀ ਇਹਦੇ ਅਸੀਂ ਗੇੜੇ ਗੂੜੇ ਕੱਢਦੇ ਹੁਣ, ਕਿਉਂਕਿ ਇੱਕ ਤਾਂ ਵੀਰ ਭਰਾਵਾਂ ਕੋਲੇ ਸਵਰਾਜ ਨੇ ਇਸ ਵਾਰੀ ਤੋਹਫੇ ਚੰਗੇ ਦਿੱਤੇ ਤੇ ਭੀੜ ਲੱਗੀ ਆ ਸਾਡੀ ਵਜ੍ਹਾ ਨਾਲ। ਕੁਛ ਕੁ ਵੀਰ ਅੱਧੀ ਗੱਲ ਪਤਾ ਨਹੀਂ ਲੱਗਦੀ, ਪਿੱਛੇ ਖੜਨਾ ਪੈਂਦਾ। ਬਸ ਭਾਈ ਐਂਡ ਹੀ ਕਰਨ ਲੱਗੇ। ਤੇ ਜੇ ਕੋਈ ਕਮੀ ਰਹਿ ਗਈ ਸਾਡੇ ਤੋਂ ਦੱਸਣ ਵੱਲੋਂ ਮੇਰੇ ਵੀਰ, ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦਿਓ, ਆਪਾਂ ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦਾਂਗੇ। ਵੈਸੇ ਤਾਂ ਵੀਰੇ ਨੇ ਸਾਰਾ ਕੁਝ ਦੱਸ ਹੀ ਦਿੱਤਾ, ਪਰ ਫਿਰ ਵੀ ਕਈ ਵਾਰੀ ਗੱਲਬਾਤ ਰਹਿ ਜਾਂਦੀ।
ਬਾਕੀ ਜੇ ਕਿਸੇ ਨੂੰ ਹੈ ਕਿ ਆਪਣੇ ਸ਼ੋਰੂਮ ਤੇ ਟਰੈਕਟਰ ਹੈਗਾ ਵਾ, ਜਦੋਂ ਵੀ ਮਰਜ਼ੀ ਆ ਕੇ ਪੁੱਛ ਸਕਦੇ ਹਨਾ।
ਹਾਂ, ਹੈਗਾ ਹੀ ਆ, ਜਦੋਂ ਮਰਜ਼ੀ। ਤੇ ਆਪਣਾ ਨੰਬਰ ਵੀਰੇ ਦਾ ਦਿੱਤਾ ਹੀ ਹੋਇਆ ਡਿਸਪਲੇ ਤੇ, ਜਦੋਂ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ, ਰਾਤ ਨੂੰ ਛੱਡ ਕੇ ਹਨਾ, ਦਿਨੇ ਦਿਨੇ ਵੀਰਾ ਏਜੰਸੀ 'ਚ ਹੁੰਦਾ, ਤੁਸੀਂ ਫੋਨ ਕਰ ਲਿਓ।
ਹਾਂ
ਟਰੈਕਟਰ ਇੱਥੇ ਅਵੇਲੇਬਲ ਆ। ਆਪਣੇ ਲਾਗੇ ਵਾਲੇ ਵੀਰ ਜਿਹੜੇ ਵੀ ਨੇ, ਇੱਥੇ ਆ ਕੇ ਤੁਸੀਂ ਜੋ ਵੀ ਪ੍ਰਾਈਸ ਦਾ ਡਿਸਕਸ ਕਰਨਾ, ਬੁੱਕ ਕਰਾਉਣਾ, ਸਭ ਕੁਝ। ਐਨੀ ਮਾਡਲ, ਜਿਹੜੇ ਮਾਡਲ ਇੱਥੇ ਆ ਗਏ, ਦੂਜੇ ਵੀ ਆਉਂਦੇ ਪਏ, ਫੋਰ ਵੀਲ ਆਏ ਨਾ ਆਪਣਾ ਅਗਲੇ ਹਫਤੇ ਵੀਰੇ, ਸੋਮਵਾਰ ਆਜੂ, ਕੱਲ ਨੂੰ ਐਤਵਾਰ, ਪਰਸੋਂ ਆਜੂ।
ਨਾ, ਸੋਮਵਾਰ ਹੀ ਆ ਜੂਗਾ। ਹਾਂਜੀ, ਕੱਲ੍ਹ ਨੂੰ ਐਤਵਾਰ ਆ, ਹੋ ਸਕਦਾ ਕੱਲ੍ਹ ਨੂੰ ਵੀ ਪਹੁੰਚ ਜਾਣਾ, ਨਹੀਂ ਤਾਂ ਸੋਮਵਾਰ ਤਾਂ ਆ ਜੂਗਾ।
ਹਾਂ, ਉਹ ਵੀ ਆਉਣ ਵਾਲਾ। ਤੇ ਦੋ ਇਜਾਜ਼ਤ ਸਾਨੂੰ, ਹੁਣ ਅਸੀਂ ਗੇੜੇ ਗੂੜੇ ਕੱਢ ਲਈਏ। ਵੱਧ ਘੱਟ ਸ਼ਬਦ ਲਈ ਮਾਫੀ ਆ। ਬਾਈ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ, ਟਰੈਕਟਰ ਬੁੱਕ ਕਰਾ ਸਕਦੇ ਹੋ ਜਗਰਾਉਂ ਏਜੰਸੀ 'ਚ। ਦੋ ਆਗਿਆ, ਮਿਲਦੇ ਹਾਂ ਅਗਲੇ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।